ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਹ ਖੇਤ ਵਿੱਚ ਆਪਾਂ ਕਿਵੇਂ ਕਈ ਫਸਲਾਂ ਲੈ ਲਈਆਂ, ਉਹ ਵੀ ਬਿਨਾਂ ਟਰੈਕਟਰ ਖੇਤ ਵਿੱਚ ਵਾੜੇ। ਤੇ ਤੁਸੀਂ ਵੀ ਕਰ ਸਕਦੇ ਹੋ, ਇਹ ਕੋਈ ਬਹੁਤਾ ਔਖਾ ਕੰਮ ਨਹੀਂ, ਪਰ ਉਹਦੇ ਲਈ ਆਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹਦੇ ਨਾਲ ਤੁਹਾਡੇ ਖੇਤੀ ਦੇ ਕਈ ਖਰਚੇ ਘੱਟ ਜਾਣਗੇ। ਜਿਹੜੀ ਤੁਸੀਂ ਆਪਣੀ ਬਿੱਡਾਂ ਤੇ ਬੀਜੀ ਸਰ੍ਹੋਂ ਨੂੰ ਦੇਖ ਰਹੇ ਹੋ, ਇਹਦੇ ਬਾਰੇ ਤਾਂ ਮੈਂ ਜ਼ਰੂਰ ਗੱਲ ਕਰੂੰਗਾ ਵੀ ਕਿਹੜਾ ਬੀਜ ਪਾਇਆ ਤੇ ਕਿੰਨਾ ਪਾਇਆ ਤੇ ਕਿਵੇਂ ਬਿਜਾਈ ਕੀਤੀ। ਪਰ ਜਿਹੜੀਆਂ ਫਸਲਾਂ ਆਪਾਂ ਇਹ ਤੋਂ ਪਹਿਲਾਂ ਬੀਜੀਆਂ ਸੀ, ਮੈਂ ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵਾਂ। ਸਰ੍ਹੋਂ ਤੋਂ ਪਹਿਲਾਂ ਆਪਾਂ ਆਹ ਖੇਤ ਵਿੱਚ ਔਰਗੈਨਿਕ ਮੂੰਗੀ ਤੇ ਮੱਕੀ ਦੋਵੇਂ ਇਕੱਠੀਆਂ ਬੀਜੀਆਂ ਸੀ। ਬਸ ਉਦੋਂ ਹੀ ਆਪਾਂ ਟਰੈਕਟਰ ਨਾਲ ਖੇਤ ਤਿਆਰ ਕਰਕੇ ਆਹ ਬੈੱਡ ਬਣਾਏ ਸੀ। ਖੇਤ ਨੂੰ ਕਿਵੇਂ ਤਿਆਰ ਕਰਨਾ ਤੇ ਬੈੱਡ ਕਿਵੇਂ ਬਣਾਉਣੇ ਆ ਤੇ ਬੈੱਡ ਦੀ ਚੌੜਾਈ ਕਿੰਨੀ ਰੱਖਣੀ ਆ, ਉਹਦੇ ਲਈ ਤੁਸੀਂ ਆਪਣੀ ਆਹ ਕਣਕ ਵਾਲੀ ਵੀਡੀਓ ਨੂੰ ਦੇਖ ਸਕਦੇ ਹੋ। ਤੇ ਆਹ ਵੀਡੀਓ ਵਿੱਚ ਆਪਾਂ ਬੈੱਡ ਬਣਾਉਣ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ, ਤੁਸੀਂ ਬੈੱਡ ਕਿਵੇਂ ਬਣਾ ਸਕਦੇ ਹੋ ਤੇ ਕਿਹੜੀ ਕਿਹੜੀ ਮਸ਼ੀਨ ਨਾਲ ਬਣਾ ਸਕਦੇ ਹੋ। ਇੱਥੇ ਮੈਂ ਤੁਹਾਨੂੰ ਇੱਕ ਗੱਲ ਆਪਣੇ ਪਰਸਨਲ ਐਕਸਪੀਰੀਅੰਸ 'ਚੋਂ ਕਹਿਣੀ ਚਾਹੁੰਦਾ ਵਾ, ਚਾਹੇ ਇਹਨੂੰ ਸੁਝਾਅ ਮੰਨ ਲਿਓ, ਚਾਹੇ ਇਹਨੂੰ ਬੇਨਤੀ, ਵੀ ਜੇ ਤੁਸੀਂ ਆਪ ਖੇਤੀ ਕਰਦੇ ਹੋ ਤਾਂ ਆਪਦੇ ਘਰ ਵਾਸਤੇ organic food ਜ਼ਰੂਰ ਉਗਾਓ, ਕਿਉਂਕਿ organic food ਹੀ ਤੁਹਾਨੂੰ ਬਿਮਾਰੀਆਂ ਤੋਂ ਬਚਾ ਸਕਦਾ ਤੇ ਤੰਦਰੁਸਤ ਬਣਾ ਸਕਦਾ ਹੈ। ਕਿਉਂਕਿ ਪਿਛਲੇ ਸਾਲ ਜਿਨ੍ਹਾਂ ਨੇ ਆਪਣੇ ਤੋਂ ਘਰੇ ਖਾਣ ਵਾਸਤੇ ਮੂੰਗੀ ਲਈ ਸੀ, ਉਹ ਆਪ ਦੱਸਦੇ ਆ ਕਿ ਇਹ ਮੂੰਗੀ ਦਾ ਅਤੇ ਦੂਜੀ ਮੂੰਗੀ ਦਾ ਬਹੁਤ ਫਰਕ ਹੈ। ਇਹ ਮੂੰਗੀ ਦਾ ਟੇਸਟ ਵੀ ਇੱਕ ਵੱਖਰਾ ਜਿਹਾ ਅਤੇ ਇਹ 'ਚ ਨਿਊਟ੍ਰੀਸ਼ਨ ਵੈਲਿਊ ਵੀ ਜ਼ਿਆਦਾ ਵਾ। ਇਹ ਫਰਕ ਤਾਂ ਆਪਾਂ ਆਪ ਵੀ ਦੇਖਿਆ ਵਾ ਅਤੇ ਇਹ ਤੁਸੀਂ ਆਪ ਵੀ ਐਕਸਪੀਰੀਅੰਸ ਕਰਿਆ ਹੋਣਾ ਵਾ ਕਿ ਜਿਹੜੀ ਤੁਸੀਂ ਸਬਜ਼ੀ ਆਪ ਘਰੇ ਬੀਜਦੇ ਹੋ ਅਤੇ ਉਹ ਬਣ ਵੀ ਛੇਤੀ ਜਾਂਦੀ ਅਤੇ ਉਹਦੇ ਟੇਸਟ ਦਾ ਵੀ ਫਰਕ ਹੁੰਦਾ ਵਾ। ਜੇ ਮੈਂ ਮੱਕੀ ਅਤੇ ਮੂੰਗੀ ਨੂੰ ਇਕੱਠੇ ਲਾਉਣ ਦੀ ਗੱਲ ਕਰਾਂ ਤਾਂ ਤੁਸੀਂ ਮੂੰਗੀ ਨੂੰ ਇੱਕ ਖਾਲੀ ਦੇ ਦੋਨਾਂ ਸਾਈਡਾਂ 'ਤੇ ਸੱਜੇ ਅਤੇ ਖੱਬੇ ਪਾਸੇ ਬੀਜਣਾ ਵਾ, ਅਤੇ ਉਦੋਂ ਅੱਗੇ ਜਿਹੜੀ ਖਾਲੀ ਹੋਊਗੀ ਤੁਸੀਂ ਉਹਦੇ ਦੋਨਾਂ ਸਾਈਡਾਂ 'ਤੇ ਮੱਕੀ ਨੂੰ ਬੀਜਣਾ ਵਾ। ਮੱਕੀ ਦਾ ਤੁਸੀਂ ਦੋਨਾਂ ਸਾਈਡਾਂ 'ਤੇ ਇੱਕ ਇੱਕ ਸਿਆੜ ਹੀ ਲਾਉਣਾ ਵਾ, ਪਰ ਮੂੰਗੀ ਦੇ ਤੁਸੀਂ ਦੋਨਾਂ ਪਾਸੇ ਖਾਲੀ ਦੇ ਦੋ ਦੋ ਤਿੰਨ ਤਿੰਨ ਸਿਆੜ ਵੀ ਲਾ ਸਕਦੇ ਹੋ। ਜਿਵੇਂ ਆਹ ਵੀਡੀਓ ਵਿੱਚ ਲਾਈਨਾਂ ਲਾ ਕੇ ਮੱਕੀ ਤੇ ਮੂੰਗੀ ਬੀਜਣ ਦਾ ਤਰੀਕਾ ਦੱਸਿਆ ਗਿਆ ਹੈ, ਸੇਮ ਤਰੀਕੇ ਨਾਲ ਹੀ ਆਪਾਂ ਮੂੰਗੀ ਤੇ ਮੱਕੀ ਬੀਜੀ ਸੀ। ਮੱਕੀ ਆਪਾਂ ਪਕਾਵੀਂ ਰੱਖੀ ਸੀ ਤੇ ਮੂੰਗੀ ਦੀਆਂ ਫਲੀਆਂ ਦੀ ਆਪਾਂ ਤਿੰਨ ਵਾਰ ਤੁੜਾਈ ਕੀਤੀ ਸੀ। ਇਸ ਤੋਂ ਇਲਾਵਾ ਤੁਸੀਂ ਮੱਕੀ ਹਰੇ ਚਾਰੇ ਪੱਠਿਆਂ ਲਈ ਵੀ ਬੀਜ ਸਕਦੇ ਹੋ ਤੇ ਮੱਕੀ ਵੱਢਣ ਤੋਂ ਬਾਅਦ ਮੂੰਗੀ ਨੂੰ ਕੰਬਾਈਨ ਨਾਲ ਵੀ ਵਢਾ ਸਕਦੇ ਹੋ, ਜਾਂ ਫਿਰ ਤੁਸੀਂ ਮੂੰਗੀ ਨੂੰ ਵੱਢ ਕੇ ਹੜੰਬੇ ਜਾਂ ਥ੍ਰੈਸ਼ਰ ਜੋ ਵੀ ਤੁਸੀਂ ਕਹਿੰਦੇ ਹੋ ਉਹਦੇ ਨਾਲ ਵੀ ਕਢਾ ਸਕਦੇ ਹੋ। ਤੇ ਜੇ ਮੈਂ ਹੁਣ ਸਰ੍ਹੋਂ ਦੀ ਗੱਲ ਕਰਾਂ ਵੀ ਆਪਾਂ ਸਰ੍ਹੋਂ ਦੀ ਬਿਜਾਈ ਬਿਨਾਂ ਟਰੈਕਟਰ ਖੇਤ ਵਿੱਚ ਵਾੜੇ ਕਿਵੇਂ ਕੀਤੀ। ਸਰ੍ਹੋਂ ਨੂੰ ਆਪਾਂ ਬੈੱਡ ਦੇ ਸਾਈਡਾਂ 'ਤੇ ਖੜ੍ਹੀ ਮੂੰਗੀ ਵਿੱਚ ਹੀ ਬੀਜ ਦਿੱਤਾ ਸੀ ਤੇ ਜਿਹੜੀ ਤੁਸੀਂ ਆਹ ਸਰ੍ਹੋਂ ਦੇਖ ਰਹੇ ਹੋ, ਇਹਦੇ ਆਪਾਂ ਦੋ ਦੋ ਕਰਕੇ ਦਾਣੇ ਹੀ ਲਾਏ ਸੀ। ਇਹ ਸਰ੍ਹੋਂ ਦੀ ਬੂਟੇ ਤੋਂ ਬੂਟੇ ਦੀ ਦੂਰੀ 3 ਫੁੱਟ ਹੈ ਤੇ ਇੱਕ ਬੈੱਡ ਤੋਂ ਦੂਜੀ ਬੈੱਡ ਦੀ ਲਾਈਨ ਦੀ ਦੂਰੀ 4 ਫੁੱਟ ਹੈ। ਤੇ ਇਹ ਸਰ੍ਹੋਂ ਦੇ ਬੀਜ ਦੀ ਵੈਰਾਈਟੀ ਹੈਗੀ ਆ PGSH 1707 ਤੇ ਇੱਕ ਗੋਭੀ ਸਰ੍ਹੋਂ ਦੀ ਕਿਸਮ ਹੈ। ਮੂੰਗੀ ਦੀ ਰਹਿੰਦ ਖੂੰਹਦ ਨੂੰ ਆਪਾਂ ਬਿੱਡਾਂ 'ਤੇ ਹੀ ਵੱਢ ਕੇ ਰੱਖ ਦਿੱਤਾ ਸੀ ਤੇ ਹੁਣ ਇਹ ਡੀਕੰਪੋਜ਼ ਹੋ ਕੇ, ਮਤਲਬ ਕਿ ਗਲ ਕੇ ਵਧੀਆ ਖਾਦ ਬਣ ਗਈ।
ਤੁਹਾਨੂੰ ਆ ਜਿਹੜੀ ਕਾਲੀ ਕਾਲੀ ਚੀਜ਼ ਬਿੱਡਾਂ 'ਤੇ ਪਈ ਦਿਖਦੀ ਹੈ, ਇਹ ਉਹੀ ਮੂੰਗੀ ਹੈ, ਥੋੜ੍ਹੀ ਬਹੁਤੀ ਰਹਿ ਗਈ, ਇਹਨੇ ਵੀ ਹੁਣ ਡੀਕੰਪੋਜ਼ ਹੋ ਕੇ ਹੌਲੀ ਹੌਲੀ ਖਾਦ ਬਣ ਜਾਣਾ ਵਾ। ਤੁਸੀਂ ਦੇਖ ਸਕਦੇ ਹੋ ਸਰੋਂ ਨੇ ਬਿਨਾਂ ਰੇਹ ਸਪਰੇਅ ਤੋਂ ਕਿੰਨੀ ਜ਼ਿਆਦਾ ਫੋਟ ਕਰੀ ਆ। ਇਹਨੂੰ ਹੁਣ ਤੱਕ 2 ਪਾਣੀ ਲੱਗੇ ਆ ਤੇ ਇੱਕ ਮੀਂਹ ਪਿਆ ਸੀ, ਤੀਜਾ ਪਾਣੀ ਮੀਂਹ ਦਾ ਲੱਗਿਆ ਵਾ। ਤੇ ਇਸ ਤੋਂ ਇਲਾਵਾ ਇੱਕ ਆਪਾਂ ਆਪ ਘਰੇ ਔਰਗੈਨਿਕ ਤੱਤਾਂ ਦੀ ਸਪਰੇਅ ਬਣਾ ਕੇ ਉਹ ਇਹਦੇ 'ਤੇ ਕਰੀ ਸੀ। ਹਜੇ ਤਾਂ ਇਹਨੇ ਹੋਰ ਜ਼ਿਆਦਾ ਫੋਟ ਕਰਨੀ ਹੈ ਤੇ ਇਹਨੇ ਬੈੱਡ ਪੂਰੀ ਤਰ੍ਹਾਂ ਢੱਕ ਲੈਣੇ ਨੇ। ਇਹੀ ਸਰੋਂ ਨੂੰ ਦੇਖ ਲਓ, ਪਹਿਲਾਂ ਲੋਕੀ ਕਹਿ ਰਹੇ ਸੀ ਵੀ ਇਹ ਨਹੀਂ ਹੋਣੀ, ਇਹ ਤਾਂ ਬਹੁਤ ਸਿੱਧੀ ਹੈ, ਤੇ ਹੁਣ ਉਹ ਕਹਿੰਦੇ ਇਹ ਤਾਂ ਬਹੁਤ ਵਧੀਆ ਖੜ੍ਹੀ ਆ। ਆਹ ਜਿਹੜੀ ਤੁਸੀਂ ਸਾਈਡਾਂ 'ਤੇ ਸੌਂਫ ਲੱਗੀ ਕਿਤੇ ਦੇਖਦੇ ਹੋਵੋਗੇ, ਵੱਟਾਂ 'ਤੇ ਕਿਤੇ ਕਿਤੇ ਖੜ੍ਹੀ ਹੈ, ਇਹ ਆਪਾਂ ਲਾਈ ਨਹੀਂ, ਇਹ ਆਪੀ ਹਰੀ ਹੋਈ ਹੈ, ਕਿਉਂਕਿ ਪਿਛਲੇ ਸਾਲ ਆਪਾਂ ਇਹਨਾਂ ਵੱਟਾਂ 'ਤੇ ਸੌਂਫ ਬੀਜੀ ਸੀ ਤੇ ਉਹੀ ਸੌਂਫ ਦੁਬਾਰੋਂ ਆਪੀ ਫੇਰ ਹਰੀ ਹੋ ਗਈ। ਤੇ ਇਹ ਗੱਲ ਮੈਂ ਤੁਹਾਨੂੰ ਵੀ ਕਹਿਣੀ ਚਾਹੁੰਦਾ ਵਾ ਕਿ ਜਦੋਂ ਵੀ ਤੁਸੀਂ ਹੁਣ ਕਦੇ ਸਰ੍ਹੋਂ ਬੀਜਣੀ ਆ ਤਾਂ ਬਿੱਡਾਂ 'ਤੇ ਜ਼ਰੂਰ ਬੀਜਿਓ, ਕਿਉਂਕਿ ਤੁਸੀਂ ਆਪ ਹੀ ਫਰਕ ਦੇਖਿਆ ਵਾ। ਤੇ ਜਿਹੜੀ ਇਹ ਬਿੱਡਾਂ ਦੇ ਸਾਈਡਾਂ 'ਤੇ ਖਾਲੀ ਜਗ੍ਹਾ ਪਈ, ਇਹਦੇ 'ਤੇ ਤੁਸੀਂ ਥੋੜ੍ਹੇ ਟਾਈਮ ਦੀ ਫਸਲ ਬੀਜ ਸਕਦੇ ਹੋ, ਜਿਵੇਂ ਮੂਲੀ, ਸ਼ਲਗਮ, ਧਨੀਆ, ਪਾਲਕ। ਆਪਾਂ ਵੀ ਲਾ ਸਕਦੇ ਸੀ ਪਰ ਆਪਾਂ ਵੈਸੇ ਹੀ ਨਹੀਂ ਲਾਈ। ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਦੇਖ ਲਾਂਗੇ। ਜਦੋਂ ਫਸਲ ਨੂੰ ਆਪਾਂ ਬਿੱਡਾਂ 'ਤੇ ਬੀਜਦੇ ਹਾਂ, ਇਸ ਨਾਲ ਰੇਹ ਸਪਰੇਅ ਅਤੇ ਪਾਣੀ ਦੀ ਬਹੁਤ ਜ਼ਿਆਦਾ ਬੱਚਤ ਹੁੰਦੀ ਹੈ, ਕਿਉਂਕਿ ਪਾਣੀ ਸਿਰਫ ਆਪਾਂ ਖਾਲੀਆਂ ਵਿੱਚ ਹੀ ਛੱਡਣਾ ਹੁੰਦਾ, ਨਾ ਕਿ ਪੂਰੇ ਖੇਤ ਵਿੱਚ। ਅਤੇ ਇਸ ਨਾਲ ਫਸਲ ਨੂੰ ਪਾਣੀ ਦੀ ਮਾਰ ਵੀ ਨਹੀਂ ਪੈਂਦੀ। ਜਦੋਂ ਬਿੱਡਾਂ 'ਤੇ ਪਾਣੀ ਨਹੀਂ ਜਾਣਾ ਤਾਂ ਨਦੀਨ ਵੀ ਘੱਟ ਹੁੰਦੇ ਨੇ। ਇਹ ਤੋਂ ਇਲਾਵਾ ਜੇ ਤੁਸੀਂ ਔਰਗੈਨਿਕ ਖੇਤੀ ਨਹੀਂ ਕਰਦੇ, ਕੈਮੀਕਲ ਖੇਤੀ ਕਰਦੇ ਹੋ, ਤਾਂ ਵੀ ਫਸਲ ਨੂੰ ਤੁਹਾਨੂੰ ਬਿੱਡਾਂ 'ਤੇ ਬੀਜਣ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਆਹ ਤਰੀਕੇ ਨਾਲ ਤੁਸੀਂ ਵੀ ਬਿਨਾਂ ਟਰੈਕਟਰ ਖੇਤ ਵਿੱਚ ਵਾੜੇ ਕਈ ਫਸਲਾਂ ਲੈ ਸਕਦੇ ਹੋ। ਜੇ ਵੀਡੀਓ ਵਿੱਚ ਦਿੱਤੀ ਗਈ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਆਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ 'ਤੇ ਇਸੇ ਤਰ੍ਹਾਂ healthy food and farming ਦੇ ਨਾਲ ਰਿਲੇਟਡ ਹੋਰ ਵੀ ਇਨਫੋਰਮੇਟਿਵ ਵੀਡੀਓ ਆਉਣਗੀਆਂ। ਤੇ thank you so ਮੱਚ ਇਸ ਵੀਡੀਓ ਨੂੰ ਪੂਰਾ ਦੇਖਣ ਲਈ।